ਤੇ ਹੁਣ ਇਹਦੇ ਬੀਪੀ ਬੂਪੀ ਚੈੱਕ ਕਰਾਉਣ ਜਾ ਰਹੇ ਹਾਂ। ਕਿਵੇਂ ਲੱਗਦਾ ਹੁਣ? ਲੱਗਦਾ ਕੁਛ ਠੀਕ?
ਚੈੱਕ ਕਰਾ ਕੇ ਪਤਾ ਲੱਗੂਗਾ।
ਅੱਗੇ ਨਹੀਂ ਦੇਣਾ।
ਪਕੌੜੇ ਪਕੌੜੇ ਖਾ ਲਈ ਬਣਾ ਕੇ।
ਜਾਂ ਤੁਸੀਂ ਚਲੇ ਜਾਓਗੇ ਫਿਰ ਬਾਅਦ ਚ ਖਾ।
ਤੇ ਬੱਚੇ ਆਏ ਹੋਏ ਨੇ ਟਿਊਸ਼ਨ ਦੇ, ਬੱਚਿਆਂ ਨੇ ਜ਼ਿਆਦਾ ਗਾਹ ਪਾਇਆ ਹੋਇਆ ਹੈ। ਤੇ ਮੈਡਮ
ਭੇਜਦਾ ਤੇਰੀ ਮੈਡਮ ਨੂੰ ਫਿਰ, ਵੇਦਾ ਕੰਮ ਹੋ ਗਿਆ ਸਾਰਾ। ਸੋਹਣਾ ਛੋਟਾ ਹੈ ਨਾ ਉਹ, ਉਹ ਆਮ ਨਾਲ ਤਾਂ ਹੀ ਚੱਲਦਾ ਹੈ ਨਾ।
ਉਹ ਬਾਈ ਕੋਲ ਰਸ਼ ਸੀਗਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ vlog ਦੇ ਵਿੱਚ। ਅੱਜ ਮੈਡਮ ਜੀ ਹੋ ਗਏ ਢਿੱਲੇ, ਬੀਪੀ ਘੱਟ ਵੱਧ ਲੱਗ ਰਿਹਾ ਇਹਨੂੰ, ਛੁੱਟੀ ਮਾਰੀ ਸਕੂਲ ਤੋਂ ਵੀ ਤੇ ਉਸ ਚੱਕਰ ਦੇ ਵਿੱਚ। ਤੇ ਹੁਣ ਇਹਦੇ ਬੀਪੀ ਬੂਪੀ ਚੈੱਕ ਕਰਾਉਣ ਜਾ ਰਹੇ ਹਾਂ। ਕਿਵੇਂ ਲੱਗਦਾ ਹੁਣ? ਲੱਗਦਾ ਕੁਛ ਠੀਕ?
ਚੈੱਕ ਕਰਾ ਕੇ ਪਤਾ ਲੱਗੂਗਾ ਵੀ ਘੱਟ ਹੈ ਕਿ ਵੱਧ।
ਚੈੱਕ ਕਰਾ ਕੇ ਪਤਾ ਲੱਗੂਗਾ ਵੀ ਘੱਟ ਆ ਕਿ ਵਾਧਾ। ਸਵੇਰ ਦੀ ਕਰੀਏ, ਚੱਕਰ ਆ ਰਹੇ ਨੇ, ਚੱਕਰ ਆ ਰਹੇ ਨੇ, ਇਸ ਚੱਕਰ 'ਚ ਛੁੱਟੀ ਵੀ ਮਾਰੀ ਆ।
ਹਮ।
ਤੇ ਦੇਖਦੇ ਆ ਹੁਣ ਕਿਵੇਂ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਵੇਰੇ ਸੀਗੇ, ਮਤਲਬ ਬਹੁਤਾ ਨਹੀਂ ਵੀ ਉਹ ਹੋਇਆ।
ਹੂੰ ਹੂੰ ਅੱਗੇ ਬੰਦੇ ਨਾ।
ਪਤਾ ਨਹੀਂ ਅੱਜ ਦੱਸ ਦੋ।
ਕਿੰਨਾ ਘੱਟਾ ਹੀ
ਕਿਆ ਦੱਸਾਂ ਮੈਂ?
ਹੈ
ਮੇਰੇ ਕੋਲ ਤਾਂ ਇਸ ਟਾਈਮ ਨੱਬੇ ਆ ਰਿਹਾ ਉੱਪਰ, ਹੇਠਲਾ ਸੱਠ ਆ ਰਿਹਾ।
ਉੱਪਰਲਾ? ਅੱਛਾ।
ਲਓ ਜੀ, after checkup going to home. B P ਜ਼ਿਆਦਾ ਆਏਗਾ ਹਨਾ? ਕਿੰਨਾ?
ਘਟਿਆ ਹੋਇਆ, ਘਟਿਆ ਹੋਇਆ।
ਅੱਛਾ, ਘਟਿਆ ਹੋਇਆ ਹੈ। ਬੀਪੀ ਆਇਆ ਜੀ ਨੱਬੇ। ਤੇ ਹੁਣ ਦਵਾਈ ਲੈ ਲਈ, ਹੁਣ ਦੇਖਦੇ ਹਾਂ ਕਿੰਨੇ ਟਾਈਮ 'ਚ ਆਰਾਮ ਆਊਗਾ। ਪਕੌੜੇ ਪਕੌੜੇ ਖਾ ਲਈ ਬਣਾ ਕੇ।
ਜਾਂ ਤੁਸੀਂ ਚਲੇ ਜਾਓਗੇ ਫਿਰ ਬਾਅਦ ਚ ਖਾਵਾਂਗੇ ਅਸੀਂ, ਮੈਂ ਤੇ ਗੁਰਬਾਜ ਬਣਾ ਕੇ।
ਔਰ ਫਿਰ ਅਸੀਂ ਉੱਲੂ ਬਣਾ ਦੇਣਾ ਤੁਹਾਨੂੰ ਨਾਲ ਦੀ ਨਾਲ ਜਾ ਕੇ, ਫਿਰ ਵਾਪਸ ਆ ਕੇ ਪਕੌੜੇ ਖਾ ਕੇ ਫਿਰ ਚੱਲ ਜਾਂਗੇ।
ਹਾਂ ਹਾਂ ਹਾਂ, ਐਡੀ ਦੂਰ ਥੋੜੀ ਵਾਪਸ ਆਉਂਗੇ ਤੁਸੀਂ।
ਹੁਣ ਦੱਸੋ ਕੀ ਕਹਿ ਰਹੇ ਹੋ, ਕੀ ਕਰਨਾ?
ਮੈंने ਫੋਟੋ ਖਿੱਚੀ ਹੈ।
ਨਹੀਂ, ਪਹਿਲਾਂ ਕੀ ਕਹਿ ਰਹੇ ਸੀ? ਕੀ ਬਣਾਓ, ਕੀ ਬਣਾਓ?
ਉਹ ਨਾ ਕਰ।
ਬਲੌਗ। ਗੁਰਬਾਜ ਕਹਿੰਦਾ ਬਲੌਗ ਬਣਾਓ। ਬਾਹਰ ਟਿਊਸ਼ਨ ਤੇ ਬੱਚੇ ਆਏ ਹੋਏ ਨੇ, ਟਿਊਸ਼ਨ ਦੇ ਬੱਚਿਆਂ ਨੇ ਜ਼ਿਆਦਾ ਗਾਹ ਪਾਇਆ ਹੋਇਆ ਹੈ। ਤੇ ਮੈਡਮ ਜੀ ਅੱਜ ਥੋੜੇ ਜਿਹੇ ਢਿੱਲੇ ਨੇ, that's why ਅੱਜ ਬਲੌਗ ਨਹੀਂ ਬਣ ਰਹਾ। ਉਹ ਕਹਾਂ ਚੜ ਗਿਆ ਮੇਰੇ ਭਈਆ? ਅਰੇ ਤਾਂ ਬੰਦਰ ਕੇ ਜੈਸੇ ਚੜ ਗਿਆ, ਉਤਰੋ ਨੀਚੇ। ਓਹੋ,
ਤੁਸੀਂ ਕੀ ਕਰ ਰਹੇ ਹੋ ਉਰੇ? ਹੈ ਗੁਰਬਾਜ, ਕੀ ਕਰਦੇ ਹੋ?
ਦੱਸ ਦੋ। ਇਹ ਇਹ ਡੰਡਾ ਲੈ ਕੇ ਫਿਰਦੇ ਆ।
ਸਰ, ਤੁਸੀਂ ਸਰ ਹੋ?
ਯੂਵੀ, ਬੈਠ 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 ਬੈਠ।
ਕੰਮ ਹੋ ਗਿਆ ਸਾਰਾ? ਭੇਜਦਾ ਤੇਰੀ ਮੈਡਮ ਨੂੰ ਫਿਰ, ਵੇਦਾ ਕੰਮ ਹੋ ਗਿਆ ਸਾਰਾ।
ਤੇ
ਨਵੇਂ ਸਾਈਕਲ ਦੀ ਪਾਰਟੀ ਤੇਰੇ ਕਿ ਨਹੀਂ ਹੋਈ ਵਿਆ? ਪਾਰਟੀ ਪਾਰਟੀ
ਬਈ ਕੱਲ ਸਾਡੀ
ਕੱਲੂ। ਤੂੰ ਤੈਨੂੰ ਆਂਦਾ ਇਹ ਸਾਈਕਲ ਬੜਾ ਚਲਾਣਾ?
ਹੈ।
ਬੜਾ ਸਾਈਕਲ ਆਂਦਾ ਚਲਾਣਾ?
ਆਪਾਂ ਦੇਖਦੇ ਹਾਂ ਫਤਿਹ ਦਾ ਸਾਈਕਲ। ਫਤਿਹ ਅੱਜ ਹੀ ਲੈਂਦਾ ਨਵਾਂ?
ਕੱਲ ਲਿਆਤਾ ਤੇ ਰਾਤ।
ਕੱਲ ਲੈਤਾ ਦਾ। ਕਿੱਥੇ ਆ? Very good.
ਆ ਦੇਖ ਗੁਰਬਾਜ, ਫਤਿਹ ਦਾ ਸਾਈਕਲ ਹਨਾ, ਸੋਹਣਾ।
ਸੋਨਾ।
ਛੋਟਾ ਹੈ ਨਾ ਉਹ, ਉਹ ਆਮ ਨਾਲ ਤਾਂ ਹੀ ਚੱਲਦਾ ਹਨਾ।
ਵੀਹ ਇੰਚੀ ਸਾਈਜ਼ ਹੈ, ਵੀਹ ਇੰਚੀ।
ਹੈ ਵੀਹ ਇੰਚੀ ਸਾਈਜ਼ ਹੈ ਇਹਦਾ।
ਹੂੰ।
ਗੁਰਬਾਜ, ਤੁਸੀਂ ਵੀ ਚਲਾ ਸਕਦੇ ਹੋ ਕਿ ਨਹੀਂ?
ਮੈਨੂੰ ਹੱਥ
ਇਹਦਾ ਡੈਡੀ ਨੇ ਪਾਇਆ ਹੋਇਆ ਹੈ।
ਇਹ ਤਾਂ ਛੱਲਾ ਪਾਇਆ ਹੋਇਆ ਗੁਰਬਾਜ। ਸਵੇਰੇ ਦੱਸ ਕਾ ਤੈਨੂੰ ਦੱਸਿਆ ਹੈਗਾ ਮੈਨੂੰ ਡਾਟਾ ਮੁੱਕਾ ਦਾ।
ਕਿਆ ਭੁੱਲ ਗਈ, ਦਿਮਾਗ 'ਚ ਨਹੀਂ ਰਿਹਾ ਮੇਰੇ।
ਭੁੱਲ ਗਈ, ਦਿਮਾਗ ਚ ਰਿਹਾ। ਦਿਮਾਗ ਨੂੰ ਖੁਰਚ ਲਿਆ ਕਰ ਮਾੜਾ ਜਿਹਾ, ਐਵੇਂ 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 ਕਰੀ। ਲੈ ਮੈਂ ਖੁਰਚਾਂ, ਲੈ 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 ਲੈ। ਹੁਣ ਰਹੂਗਾ ਦਿਮਾਗ ਚ ਹੈ?
ਭੁੱਲ ਗਈ, ਭੁੱਲ ਗਈ, ਯਾਦ ਨਹੀਂ ਰਿਹਾ ਮੈਨੂੰ।
ਭੁੱਲ ਗਈ ਨਾਲ। ਅੱਧੀ ਰਾਤ ਨੂੰ ਯਾਦ ਆਇਆ ਇਹਨਾਂ ਨੂੰ। ਤੂੰ ਕੀ ਤਰ੍ਹਾਂ ਰੱਖਦੇ ਹੋ?
ਆ ਚੱਕ ਕੇ ਰੱਖੀਏ ਘੋੜਾ ਜਿਹਾ।
ਜਿਹੜਾ ਨਾ ਇਹ ਤਾਂ ਹੈ ਹੀ ਨਹੀਂ ਘੋੜਾ ਜਿਹਾ ਤਾਂ ਉਹ ਟੁੱਟਿਆ ਹੋਇਆ।
ਹੈ
ਪੀਣਾ ਸਿੱਟਿਆ ਆਪਾਂ ਆਟਾ ਲਿਆ ਏ। ਹੁਣ ਗੁਰਬਾਜ ਦੇ ਵਰਕ ਦੀ ਵਾਰੀ। ਇੱਕ ਕੀ ਗੁਰਬਾਜ ਕੀ ਆਇਆ ਹੋਇਆ ਹੈ? ਕੋਈ ਸ਼ੀਟ ਆਈ ਹੋਈ ਹੈ ਤੁਹਾਡੀ ਪ੍ਰਿੰਟ ਕਢਾਉਣ ਵਾਸਤੇ? ਕਾਦੀ ਆ?
ਵਰਕਸ਼ੀਟ ਹੈ।
ਵਰਕਸ਼ੀਟ ਕਢਾਉਣਾ ਪੈਣਾ ਹੁਣ।
ਇੰਗਲਿਸ਼ ਇੰਗਲਿਸ਼ ਦੀ।
ਦੁਕਾਨਾਂ ਲਗਭਗ ਬੰਦ ਹੋਣ ਵਾਲੀਆਂ ਨੇ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ। ਤੁਸੀਂ ਦੇਖੋ ਵੀ ਲਗਭਗ ਸੱਤ ਵੱਜ ਗਏ, ਹੁਣ ਵਰਕਸ਼ੀਟ ਯਾਦ ਆਈ ਹੈ ਇਹਨਾਂ ਨੂੰ।
ਕੱਲ ਕਢਾ ਲਿਓ ਫਿਰ।
ਹੁਣ ਕੱਲ੍ਹ ਫਿਰ ਚੈੱਕ ਨਹੀਂ ਕਰਨੀ ਸੀ ਮੈਡਮ ਨੇ?
ਤੇ ਵੈਸੇ ਪੇਪਰ ਦੇ ਵਾਸਤੇ ਰਿਵੀਜ਼ਨ ਵਾਸਤੇ ਰੱਖ ਲਾਂਗੇ ਨਾ, ਕੱਲ ਕਢਵਾ ਲਿਓ।
ਜੇ ਕੱਲ ਚੈੱਕ ਕਰਨੀ ਹੋਈ ਫੇਰ ਫਿਰ ਗੁਰਬਾਜ ਕੀ ਪਿੱਟੀ ਹੋਗੀ ਗੁਰਬਾਜ। ਅਗਰ ਕੱਲ ਚੈੱਕ ਕਰਨੀ ਹੋਈ ਫੇਰ ਹੁਣੇ ਲੈ ਕੇ ਆਵਾਂ ਪੁੱਤ?
ਹਾਂਜੀ
ਹੁਣੇ ਕਢਾ ਕੇ ਲਿਆਵਾਂ ਪ੍ਰਿੰਟ?
ਹਾਂਜੀ।
ਓਕੇ, ਚਲੋ ਠੀਕ ਹੈ, ਫਿਰ ਮੈਂ ਹੁਣ ਜਾਣਾ ਪ੍ਰਿੰਟ ਕਢਾਉਣ ਗੁਰਬਾਜ। Okay, bye. Print ਕਢਾਉਣ ਨੂੰ ਲਗਭਗ ਅੱਧਾ ਘੰਟਾ ਲੱਗ ਗਿਆ। ਸੱਤ ਵਜੇ ਗਿਆ ਸੀ, ਸਾਢੇ ਸੱਤ ਹੋ ਗਏ। ਉਹ ਬਾਈ ਕੋਲ ਰਸ਼ ਸੀਗਾ ਤੇ ਹੁਣ ਜਾ ਕੇ ਦਿੰਨੇ ਆ, ਫਿਰ ਉਸ ਤੋਂ ਬਾਅਦ ਗੁਰਬਾਜ ਆਪਣਾ ਕੰਮ ਕਰੂਗਾ। ਸ਼ੇਪ ਕੇ ਬੱਚੇ ਕੰਮ ਕਰ ਲਓ ਆਪਣਾ।
ਆ ਕਰ ਲੱਗੇ। ਇਹ ਕੀ ਆ?
ਇਹ ਉੱਪਰ ਉੱਪਰ ਫੇਰ ਰਿਹਾ ਤੂੰ।
ਲੌਗ, ਐਲ ਓ ਜੀ ਲੌਗ।
ਗਸੇ ਗੱਡਾ ਗਸੇ
ਆ ਕਰ
ਕਿਹਦੇ ਵਰਗਾ ਗਧਾ? ਗਸ ਗਸ ਹੈ ਗੁਰਬਾਜ ਵਰਗਾ ਗਧਾ
ਐਲੋ ਦਿਲੋ ਆਹਾਈ
ਆ ਡਾਟ ਤੋਂ ਬਾਅਦ ਐਲ ਓ ਜੀ ਲੌਗ।
ਹੈ ਗੁਰਬਾਜ।
ਆਹਾਈ ਤੋਪਾ
ਕਿੱਥੇ ਟੌਪ ਕਿੱਥੇ? ਦੇਖੋ, ਚਲੋ ਇੱਧਰ ਦੇਖੋ ਧਿਆਨ ਨਾਲ।
ਪੁੱਤ ਨੂੰ ਹੂੰ ਮੰਮਾ ਨੇ ਮਾਰਿਆ। ਚਲ ਕੋਈ ਨੀ, ਕੋਈ ਨੀ। ਮੰਮਾ ਦੇ ਆਪਾਂ ਸੂਈ ਲਾਵਾਂਗੇ। ਕਿਉਂ ਮਾਰਿਆ ਮੁੰਡੇ ਦੇ ਹੈ?
ਸੁਣਦਾ ਹੀ ਨਹੀਂ, ਗੱਲ ਹੀ ਨਹੀਂ ਸੁਣਦਾ। ਹੁਣ ਇੱਧਰ ਆ ਜਾ, ਹੁਣ ਥੱਪੜ ਪਊਗਾ ਇੱਕ ਹੋਰ ਥੱਪੜ।
ਹਾਂ ਲੈ ਗੁਰਬਾਜ, ਲੁਕੋ ਨਾ ਪੁੱਤ, ਥੋੜਾ ਥੋੜਾ ਜਿਹਾ ਕੰਮ ਰਹਿ ਗਿਆ, ਉਹ ਕਰ ਲਓ।
ਆ ਦੁੱਧ ਪੀ, ਆ ਦੁੱਧ ਪੀ, ਇੱਧਰ ਆ, ਇੱਧਰ ਆ।
ਦੁੱਧੂ ਪੀ ਲਓ, ਦੁੱਧੂ ਪੀਓ। ਥੋੜਾ ਜਿਹਾ ਜਿਹੜਾ ਹੋਮਵਰਕ ਰਹਿ ਗਿਆ ਉਹ ਕਰੋ।
ਇੱਧਰ ਬੈਠੋ, ਦੁੱਧ ਪੀ। ਚੱਲ ਆ ਫੜ, ਆ ਫੜ,
ਉਹ ਮਾਰਨਾ ਨਹੀਂ ਬਈ ਮੇਰੇ ਕਾਕੇ ਤੇ, ਠੀਕ ਆ?
ਆ ਫੜ, ਮੈਂ ਇੱਕ ਹੋਰ ਲਾਉਂਗੀ।
ਪਿਆਰ ਨਾਲ,
ਆ ਫੜ,
ਇਹ ਤਾਂ ਮੇਰਾ ਰਾਜਾ ਪੁੱਤਾ
ਪਿਆਰ ਨਾਲ,
ਆ ਫੜੋ।
ਰਾਜਾ।
ਪਿਆਰ ਨਾਲ ਕਰਾ ਬਈ।
ਓਏ ਹੱਥਾਂ ਨਾਲ ਫੜ।
ਪੀ ਲਓ ਬਈ, ਵੈਰੀ ਗੁੱਡ, ਗੁੱਡ ਬਾਏ।
ਚਲੋ ਜਲਦੀ ਫਿਨਿਸ਼ ਕਰ।
ਵਾਹ ਬਈ ਵਾਹ। ਹੋਰ ਮੈਨੂੰ ਪਤਾ ਨਹੀਂ ਲੱਗਦਾ।
ਬਈ ਕੀ ਹੋ ਗਿਆ?
ਆ ਮੇਰਾ ਤਾਂ ਅੱਛਾ ਹੈ।
ਹੱਸਣਾ ਬਈ, ਹੱਸਣਾ ਨਹੀਂ ਹੈਗਾ।
ਮੂੰਹ ਬੰਦ ਕਰ ਲਾ ਤੂੰ ਬਸ।
ਮੂੰਹ ਤੇ ਚੇਪੀ ਲਾ ਦਈਏ ਮੰਮਾ ਦੇ ਗੁਰਬਾਜ?
ਹਾਂ,
ਮੰਮਾ ਦੇ ਮੂੰਹ ਤੇ ਚੇਪੀ ਲਾ ਦਈਏ, ਫੇਰ ਨਹੀਂ ਹੱਸੂਗੀ।
ਉਹਨੇ ਲਾ ਲਈ ਆਪੇ ਹੀ ਹੱਥ ਦੀ।
ਉਹ ਲਾ ਲਈ, ਉਹਦੇ ਲਾ ਲਈ, ਉਹਦੇ ਲਾ ਲਈ ਨਾ ਮੰਮਾ ਨੇ ਮੂੰਹ ਤੇ ਚੇਪੀ ਲਾ ਲਈ।
ਪੀ ਲੈ ਪੁੱਤ, ਪੀ ਲੈ।
ਚੱਲ ਪੀ ਲਓ ਹੁਣ। ਗੁੱਡ ਬੇਬੀ ਹੈ ਤਾਂ, ਵੈਰੀ ਗੁੱਡ।
ਉਂਗਲੀ ਰੱਖੀ ਮੂੰਹ ਤੇ ਐਵੇਂ।
ਆ ਫੇਰ ਹੱਸ ਰਿਹਾ।
ਪੀ ਲਓ, ਪੀ ਲਓ। ਫੇਰ ਹੱਸ ਰਹੀ ਆ ਬਈ, ਹੱਸਣਾ ਨਹੀਂ ਹੈਗਾ।
ਪਰੇ ਮੂੰਹ ਕਰ ਲੈ, ਚੱਲ ਚੱਲ ਮੂੰਹ ਇਹ ਪਰਾ ਕਰ ਲੈ।
ਉਧਰ ਮੂੰਹ ਕਰ ਲੈ ਟੀਵੀ ਵੱਲ। ਹਾਂ ਚੱਲ ਪੀ ਲਓ ਹੁਣ, ਪੀ ਲਓ, ਪੀ ਲਓ।
ਇੰਨੇ ਨੂੰ ਤਾਂ ਮੇਰਾ ਪੁੱਤ ਨਾ।
ਪੀ ਲੋ, ਪੀ ਲੋ, ਪੀ ਲੋ, ਪੀ ਲੋ।
ਇੱਧਰ ਨੂੰ ਕਰਾ।
ਇੱਧਰ ਨੂੰ ਕਰ ਵੀ, ਇੱਧਰ ਨੂੰ ਕਰ, ਹੱਸਣਾ ਨਹੀਂ ਹੈਗਾ, ਇੱਧਰ ਨੂੰ ਕਰ। ਉਹ ਡੋਲਤਾ, ਦੇਖ ਲੈ, ਉਹ ਦੇਖ ਲੈ, ਉਹ ਸਾਰਾ ਕੱਪ ਤੇ ਡੋਲਤਾ, ਉਹ ਦੇਖ, ਦੇਖ ਲੈ, ਆ ਦੇਖ ਲੈ, ਡੁੱਲ ਗਿਆ ਸਾਰਾ।
ਵਿੱਚ ਨਾ ਵੜ ਹੁਣ, ਤੇਰੀ ਕਾਪੀ ਖਰਾਬ ਹੋ ਗਈ।
ਹੁਣ ਗੰਦੀ ਬਾਤ। ਗੁਰਬਾਜ ਗੁਰਬਾਜ ਨੇ ਆਪਣੀ ਸਾਰੀ ਜਿਹੜੇ ਨੋਟਸ ਕਢਾਏ ਸੀਗੇ, ਉਹ ਸਾਰੇ ਖੇ ਖਰਾਬ ਕਰਤੇ।
ਖੇਡ ਜੂਗਾ।
ਹੁਣ ਸਵੇਰੇ ਸਾਜਰੇ ਜਲਦੀ ਕਢਾ ਕੇ ਫਿਰ ਦੁਬਾਰਾ ਕੰਮ ਕਰਨਾ ਪਊਗਾ। ਗੁਰਦੁਆਰਾ ਗੁਰਬਾਜ, ਸਵੇਰੇ ਜਲਦੀ ਹੁਣ ਕੰਮ ਕਰਨਾ ਪੈਣਾ ਸਾਰਾ।
ਆ ਜਾ, ਚੱਲ ਮੇਰਾ ਪੁੱਤ, ਆ ਜਲਦੀ ਆ ਜਾ, ਆ ਜਾ, ਆ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਫਿਰ ਪਹਿਲਾਂ ਧਿਆਨ ਨਾਲ ਕਰਾ ਦਿੰਦੀ ਦੱਸ। ਚੱਲ ਕੋਈ ਨਾ, ਹੁਣ ਸਵੇਰੇ ਕਰ ਲਿਓ,
ਸੌਰੀ, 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 ਸੌਰੀ।
ਜਦ ਤੈਨੂੰ ਕਿਹਾ ਤਾਂ ਵੀ ਨਾ ਹੱਸ, ਤੂੰ ਨਾ ਹੱਸ।
ਸਵੇਰੇ ਕਰ ਲਿਓ। ਚਲੋ ਗਾਇਸ, ਹੁਣ ਆਪਾਂ ਕਰਦੇ ਹਾਂ ਬਲੌਗ ਨੂੰ ਐਂਡ ਕਰ ਲੈ ਕੇ ਚੱਲਦੇ ਹਾਂ ਐਡਿਟ ਦੇ ਵੱਲ।
ਚੱਲ ਚੱਲ, ਠੀਕ ਆ, ਸੌਰੀ।
ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕੱਲ ਦੇ ਬਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਆ ਜਾ ਮੇਰਾ ਪੁੱਤ, ਬਹੁਤ। ਦੇਖਾ।